ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਪੰਜਾਬ ਪੁਲਿਸ ਦੀਆਂ ਡਿਊਟੀਆਂ ਬਾਰੇ, ਉਹਨਾਂ ਦੇ ਕੰਮਾਂ ਬਾਰੇ, ਉਹਨਾਂ ਨੂੰ ਹੋਣ ਵਾਲੀਆਂ ਤਕਲੀਫਾਂ ਬਾਰੇ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਉਹ ਝੱਲਦੇ ਨੇ, ਉਹਨਾਂ ਬਾਰੇ ਦੱਸਣਾ ਚਾਹੁੰਦਾ। ਚਾਰ ਲਾਈਨਾਂ ਲਿਖੀਆਂ ਨੇ, ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ। ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ ਦਿਓ। ਧੁੰਦ ਧੁੱਪ ਧੂੜ ਧੱਕੇ, ਮੁਲਾਜ਼ਮ ਫੇਰ ਵੀ ਨਾ ਅੱਕੇ, ਭਾਵੇਂ ਰਾਹ ਨੇ ਕੱਚੇ ਪੱਕੇ, ਮੀਂਹ ਹਨੇਰੀ ਜਾਂ ਸੈਲਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਦੜਾ ਸੱਟਾ ਜੂਆ ਤਾਸ਼, ਨਹਿਰੋਂ ਕੱਢਣੀ ਜੇ ਲਾਸ਼, ਡੱਕ ਲਈਏ ਬਦਮਾਸ਼, ਰਹਿੰਦੇ ਅਸੀਂ ਦੌੜਦੇ। ਕੈਦੀ ਲੈ ਕੇ ਜਾਈਏ ਪੇਸ਼ੀ, ਦਾਰੂ ਕੱਢੇ ਕੋਈ ਦੇਸੀ, ਗੁਆਂਢੀ ਮਿਲ ਜੇ ਕਲੇਸੀ, ਅਸੀਂ ਝੱਟ ਬੌੜਦੇ। ਲੋਕਾਂ ਦੀਆਂ ਗਾਲਾਂ, ਸਰਕਾਰਾਂ ਦਾ ਦਬਾਅ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਕਿਤੇ ਵੱਜੀ ਹੋਵੇ ਠੱਗੀ, ਸੱਟ ਸਖਤ ਜੇ ਲੱਗੀ, ਜੇ ਬਣਾਉਣੀ ਹੋਵੇ 26 ਜਾਂ ਕੋਈ ਬੰਦਾ ਮਰ ਜੇ, ਨੋਟ ਨਕਲੀ ਕੋਈ ਛਾਪੇ, ਘਰੋਂ ਕੱਢ ਦਿੱਤੇ ਮਾਪੇ, ਬੰਦਾ ਸ਼ੱਕੀ ਜੇ ਕੋਈ ਜਾਪੇ, ਅਸੀਂ ਪਾਉਂਦੇ ਪਰਚੇ। ਅੱਤਵਾਦ ਵੱਖਵਾਦ ਜਿੰਦਾਬਾਦ ਮੁਰਦਾਬਾਦ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਅੱਧੀ ਰਾਤੀ ਪਾਈਏ ਛਾਪਾ, ਕਦੇ ਮਿਹਨਤ ਕਟਾਪਾ, ਸਾਡਾ ਸਦਾ ਹੀ ਹੈ ਵਾਸਾ ਕੰਡਿਆਂ ਦੀ ਸੇਜ ਤੇ। ਹੋਈ ਹੋਵੇ ਮਾਣਹਾਨੀ, ਚੀਜ਼ ਮੁੱਕਰੇ ਬਗਾਨੀ, ਸਹੁਰੇ ਤੰਗ ਜੇ ਜਨਾਨੀ, ਐਂਟੀ ਹਾਂ ਦਹੇਜ ਦੇ। ਬਲਾਤਕਾਰ ਛੇੜਛਾੜ ਭਾਵੇਂ ਸੁੱਟਿਆ ਤੇਜ਼ਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਲੁੱਟ ਖੋਹ ਪੈ ਜੇ ਡਾਕਾ, ਅੱਧੀ ਰਾਤੀ ਲਾਈਏ ਨਾਕਾ, ਕਿਤੇ ਹੋ ਜਾਵੇ ਬਾਕਾ, ਪੈਰ ਪਾਈਏ ਜੁੱਤੀ ਨਾ। ਸਵੇਰ ਸ਼ਾਮ ਤੇ ਦੁਪਹਿਰ, ਗਲੀ ਮੁਹੱਲੇ ਪਿੰਡ ਸ਼ਹਿਰ, ਸੰਡੇ ਮੰਡੇ ਚੱਤੋ ਪਹਿਰ, ਸਾਡੀ ਅੱਖ ਸੁੱਤੀ ਨਾ। ਰਹਿਣ ਜਾਗਦੇ ਇਹ ਨੈਣ, ਭਾਵੇਂ ਸੌਂ ਗਏ ਨੇ ਖਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਲੁੱਟੇ ਸਾਧ ਕੋਈ ਪਖੰਡੀ, ਕਿਤੇ ਦੇਹ ਵਪਾਰ ਮੰਡੀ, ਲਾਵੇ ਬਿਜਲੀ ਦੀ ਕੁੰਡੀ, ਨਹੀਂਓ ਦਿੰਦੇ ਜਾਣ ਜੀ। ਖਾਣ ਪੀਣ 'ਚ ਮਿਲਾਵਟ, ਕਿਤੇ ਧਰਨਾ ਬਗਾਵਤ, ਪੈ ਜੇ ਰੋਡ ਤੇ ਰੁਕਾਵਟ, ਕੱਟ ਦੇ ਚਲਾਨ ਜੀ। ਕਿਤੇ ਉੱਠੇ ਵਿਦਰੋਹ, ਨੱਪ ਲਈਦਾ ਗਰੋਹ, ਜਿਉਂ ਪਰਿੰਦਿਆਂ ਨੂੰ ਬਾਜ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਮੇਲਾ ਰੈਲੀ ਹੜਤਾਲ, ਕਿਤੇ ਗਾਵੇ ਕਲਾਕਾਰ, ਰਹੀਏ ਅਸੀਂ ਘਰੋਂ ਬਾਹਰ, ਹਾੜ੍ਹ ਤੇ ਸਿਆਲ ਨੂੰ। ਭੁੱਕੀ ਫੀਮ ਤੇ ਸਮੈਕ, ਜਾਂ ਕੋਈ ਕਰਦਾ ਬਲੈਕ, ਚੂੜੀ ਕਰ ਦਿੰਦੇ ਟੈਟ, ਛਾਣਦੇ ਪਤਾਲ ਨੂੰ। ਹੈ ਮੁਕਾਇਆ ਅੱਤਵਾਦ, ਸਾਡੇ ਸਿਰਾਂ ਤੇ ਆ ਤਾਜ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਨਾ ਪਰਿਵਾਰ ਰਿਸ਼ਤੇਦਾਰ, ਨਾ ਕੋਈ ਛੁੱਟੀ ਨਾ ਤਿਉਹਾਰ, ਕਿੱਥੇ ਸਾਡੇ ਮਨੁੱਖੀ ਅਧਿਕਾਰ, ਕੀ ਹੁੰਦਾ ਨਿੱਤ ਘਾਣ ਨਹੀਂ? ਹੁੰਦੇ ਸਭ ਦੇ ਜਜ਼ਬਾਤ, ਮਾਰੋ ਦਿਲਾਂ ਵਿੱਚ ਝਾਤ, ਫਿਰ ਕਿਉਂ ਇੰਨਾ ਪੱਖਪਾਤ, ਕੀ ਅਸੀਂ ਇਨਸਾਨ ਨਹੀਂ? ਅਸੀਂ ਦੁੱਖਾਂ ਦੀ ਕਿਤਾਬ, ਜਿਹਦੇ ਪੰਨੇ ਬੇਹਿਸਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਸੁਣੋ ਮੀਡੀਆ ਤੇ ਲੋਕੋ, ਖਿੱਚੋ ਬੇਸ਼ੱਕ ਫੋਟੋ, ਪਰ ਉਸ ਦਾ ਕਾਰਨ ਵੀ ਸੋਚੋ, ਸੁਣੋ ਹੱਡ ਬੀਤੀਆਂ। ਕਾਨੂੰਨ ਬਣਦੇ ਬਥੇਰੇ, ਲਾਗੂ ਹੁੰਦੇ ਕਿਹੜੇ ਕਿਹੜੇ, ਬਸ ਗਰੀਬਾਂ ਲਈ ਤਾਂ ਗੇੜੇ ਹੋਣ ਰਾਜਨੀਤੀਆਂ। ਜੋ ਕਾਨੂੰਨ ਦੇ ਖਿਲਾਫ ਹੋਵੇ ਭੋਰਾ ਨਾ ਲਿਹਾਜ਼, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਸਾਡਾ ਦਿਓਗੇ ਜੇ ਸਾਥ, ਰਾਤੋਂ ਰਾਤ ਕਰਾਮਾਤ ਬਣ ਜਾਵੇ ਗੱਲਬਾਤ, ਜੇ ਆਪਾਂ ਲਈਏ ਠਾਣ। ਕੰਮ ਹੋਊਗਾ ਨਾ ਟੇਢਾ, ਸਭ ਕਾਨੂੰਨ ਦਾ ਹੈ ਖੇਡਾ, ਕੀ ਅਮਰੀਕਾ ਕੀ ਕੈਨੇਡਾ, ਸਾਡਾ ਦੇਸ਼ ਹੈ ਮਹਾਨ। ਆਸ ਤੇਰੇ ਤੇ ਪੰਜਾਬ, ਤੂੰ ਲਿਆਉਣਾ ਇਨਕਲਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਪਾਓ ਉਸੇ ਨੂੰ ਹੀ ਵੋਟ, ਕਰੇ ਸਿਸਟਮ ਜੋ ਲੋਟ, ਬੰਦ ਕਰੋ ਲੈਣੇ ਨੋਟ ਜ਼ਮੀਰ ਮਾਰ ਕੇ। ਕਿਹੜੇ ਮਸਲੇ ਕਿਹੜੇ ਮੁੱਦੇ ਜਿਹੜੇ ਸਾਥੋਂ ਹੋਣ ਗੁੱਝੇ, ਪਾਇਆ ਸਮੁੰਦਰ ਵਿੱਚ ਕੁੱਜੇ ਰੱਖ ਤਾ ਨਿਤਾਰ ਕੇ। ਦੱਸ ਦਿੱਤੀ ਤਰਕੀਬ ਸੱਚ ਆਖੀ ਗੁਰਦੀਪ, ਚੰਗੀ ਲੱਗੇ ਜਾਂ ਖਰਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ, 24 ਘੰਟੇ ਪੁਲਿਸ ਹਾਜ਼ਰ ਹੈ ਜਨਾਬ। ਉਮੀਦ ਆ ਤੁਹਾਨੂੰ ਲਾਈਨਾਂ ਪਸੰਦ ਆਉਣਗੀਆਂ। ਜੇ ਕੋਈ ਵੀ ਘਟਨਾ ਤੁਹਾਡੇ ਨਾਲ ਵਾਪਰੀ ਹੈ ਤਾਂ ਇਸ ਨੂੰ ਸ਼ੇਅਰ ਕਰ ਦਿਓ। ਜੇ ਇਹ ਕੋਈ ਗੱਲ ਗਲਤ ਲੱਗੀ ਹੈ ਤਾਂ ਬੇਸ਼ੱਕ ਡਿਲੀਟ ਕਰ ਦਿਓ। ਬਾਕੀ ਤੁਹਾਡੇ ਤੇ। ਪੰਜਾਬ ਬਚਾਓ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।